ਦੋਸਤੋ, ਮੈਂ ਤੁਹਾਡਾ ਹੋਸਟ Davinderpal ਅੱਜ ਦੇ ਦਿਨ ਦੀਆਂ ਵੱਡੀਆਂ updates ਲੈ ਕੇ ਤੁਹਾਡੇ ਰੂਬਰੂ ਹੋਇਆ ਹਾਂ। ਇਹਨਾਂ ਵੱਡੀਆਂ updates ਦੇ ਵਿੱਚ ਸਭ ਤੋਂ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ Shiromani Akali Dal ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਦੇ ਕੇਸ ਨਾਲ ਜੁੜੀ ਹੋਈ। ਉਹ ਸਭ ਤੋਂ ਵੱਡੀ ਤੇ ਅਹਿਮ ਜਾਣਕਾਰੀ ਇਹ ਹੈ ਕਿ Punjab Vigilance ਬਿਊਰੋ ਨੇ ਅੱਜ ਮਾਨਯੋਗ Punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜ਼ਮਾਨਤ ਤੇ ਚੱਲ ਰਹੀ ਜ਼ਿਰ੍ਹਾ ਦੌਰਾਨ ਇਹ ਸੰਕੇਤ ਦਿੱਤੇ ਨੇ ਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜੋ ਭ੍ਰਿਸ਼ਟਾਚਾਰ ਅਤੇ ਸਰੋਤਾਂ ਤੋਂ ਜ਼ਿਆਦਾ ਆਮਦਨ ਦਾ ਮਾਮਲਾ ਦਰਜ ਕੀਤਾ ਗਿਆ ਹੈ, ਉਸ ਕੇਸ ਦੇ ਵਿੱਚ 1.5 ਦਰਜਨ ਦੇ ਕਰੀਬ ਹੋਰਨਾਂ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਜਾ ਸਕਦਾ ਹੈ। Vigilance ਬਿਊਰੋ ਵੱਲੋਂ ਕੀਤਾ ਗਿਆ ਇਹ ਖੁਲਾਸਾ ਬਹੁਤ ਵੱਡਾ ਤੇ ਬਹੁਤ ਅਹਿਮ ਹੈ, ਕਿਉਂਕਿ ਇਸ ਕੇਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਬਹੁਤ ਕਰੀਬੀ ਰਿਸ਼ਤੇਦਾਰ, ਉਹਨਾਂ ਦੇ ਪਰਿਵਾਰਕ ਮੈਂਬਰ, ਕੰਪਨੀਆਂ ਦੇ ਮੁਲਾਜ਼ਮ, ਜ਼ਮੀਨਾਂ ਵੇਚਣ ਵਾਲੇ ਜਾਂ ਖਰੀਦਣ ਵਾਲੇ ਜਾਂ ਟਰਾਂਸਪੋਰਟ ਕੰਪਨੀਆਂ ਖਰੀਦਣ ਵਾਲੇ, ਹੁਣ ਇਹਨਾਂ ਸਾਰਿਆਂ ਦੇ ਵਿੱਚੋਂ Punjab Vigilance ਬਿਊਰੋ ਦੇ ਅੜਿੱਕੇ ਕੌਣ-ਕੌਣ ਕਿਵੇਂ-ਕਿਵੇਂ ਆਉਣਗੇ, ਇਹ ਦੇਖਣ ਵਾਲੀ ਗੱਲ ਹੋਊਗੀ, ਕਿਉਂਕਿ ਸਭ ਤੋਂ ਮਹੱਤਵਪੂਰਨ ਸੰਕੇਤ ਤਾਂ ਇਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੇ ਹੋਏ ਵਿਅਕਤੀਆਂ ਦੀਆਂ ਮੁਸ਼ਕਲਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਸਕਦੀਆਂ ਨੇ। ਹਾਈ ਕੋਰਟ ਦੇ ਵਿੱਚ ਅੱਜ Vigilance ਬਿਊਰੋ ਦੇ ਵੱਲੋਂ ਪੇਸ਼ ਹੋਏ ਖਾਸ ਕਰਕੇ ਵਕੀਲ, ਜਿਹੜੇ ਸਰਕਾਰੀ ਵਕੀਲ ਨੇ, ਉਹਨਾਂ ਵੱਲੋਂ ਅਜਿਹੇ ਸੰਕੇਤ ਦਿੱਤੇ ਗਏ ਨੇ। ਤੇ Vigilance ਬਿਊਰੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਰਦੀ ਹੈ ਤੇ ਅੱਜ ਹਾਈ ਕੋਰਟ ਦੇ ਵਿੱਚ ਹੋਰ ਕੀ ਕੁਝ ਖੁਲਾਸੇ ਹੋਏ, ਉਸ ਸੰਬੰਧੀ ਅਸੀਂ ਤੁਹਾਡੇ ਨਾਲ ਜੋ ਸਾਨੂੰ ਸਾਡੇ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ, ਉਸ ਸੰਬੰਧੀ ਤੁਹਾਡੇ ਨਾਲ ਸਮੁੱਚੀ ਜਾਣਕਾਰੀ ਸਾਂਝੀ ਕਰਨ ਦਾ ਜਿਹੜਾ ਹੈ ਯਤਨ ਕਰਾਂਗੇ। ਇਹਦੇ ਨਾਲ ਹੀ ਦੋਸਤੋ, ਇੱਕ ਬੜੇ ਹੀ ਸੰਵੇਦਨਸ਼ੀਲ ਮੁੱਦੇ ਤੇ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕਰਨੀ ਹੈ। ਉਹ ਇਹ ਹੈ ਕਿ ਸਕੂਲੀ ਬੱਚੀਆਂ ਨਾਲ ਇੱਕ ਅਧਿਆਪਕ ਬੜੀ ਗੰਦੀ ਤੇ ਭੈੜੀ ਹਰਕਤ ਕਰਦਾ ਹੈ, ਜਿਸ ਨਾਲ ਸਮੁੱਚੇ ਸਮਾਜ ਦਾ ਸਿਰ ਨੀਵਾਂ ਹੋ ਜਾਂਦਾ ਹੈ। ਪਰ ਸਿੱਖਿਆ ਵਿਭਾਗ ਅਤੇ ਪੁਲਿਸ ਦਾ ਸਿਰ ਅਜੇ ਤੱਕ ਨੀਵਾਂ ਨਹੀਂ ਹੋਇਆ, ਕਿਉਂਕਿ ਉਸ ਅਧਿਆਪਕ ਨੂੰ ਇੱਕ ਸੰਗੀਨ ਅਪਰਾਧ ਪੌਕਸੋ ਐਕਟ ਤਹਿਤ ਪਰਚਾ ਦਰਜ ਹੋਣ ਦੇ ਬਾਵਜੂਦ ਵੀ ਗ੍ਰਿਫਤਾਰ ਨਹੀਂ ਕੀਤਾ ਗਿਆ ਤੇ ਕਾਨੂੰਨ ਦੇ ਲੰਬੇ ਹੱਥ ਉਸ ਦੇ ਤੱਕ ਨਹੀਂ ਪਹੁੰਚੇ। ਇਹ ਕੌਣ ਹੈ ਅਧਿਆਪਕ, ਕਿਵੇਂ ਇਸ ਤਰ੍ਹਾਂ ਦੀਆਂ ਬੇਹੁਦਰੀਆਂ ਕਰ ਰਿਹਾ ਹੈ ਤੇ ਕਿਵੇਂ ਛੋਟੀਆਂ ਬੱਚੀਆਂ, ਜਿਨ੍ਹਾਂ ਨੂੰ ਅਸੀਂ ਆਪਣਾ ਭਵਿੱਖ ਸੰਵਾਰਨ ਲਈ ਸਕੂਲਾਂ ਦੇ ਵਿੱਚ ਭੇਜਦੇ ਹਾਂ, ਜਿਹੜੇ ਕਿ ਅਧਿਆਪਕ ਪਿਤਾ ਸਮਾਨ ਹੁੰਦੇ ਨੇ, ਉਹਨਾਂ ਦੇ ਹਵਾਲੇ ਅਸੀਂ ਕਰ ਦਿੰਦੇ ਹਾਂ। ਇੱਕ ਅਧਿਆਪਕ ਜੇ ਹੈਵਾਨ ਬਣ ਜਾਵੇ ਤਾਂ ਸਾਡੇ ਬੱਚੇ ਬੱਚੀਆਂ ਦਾ ਭਵਿੱਖ ਦਾ ਕੀ ਬਣੂਗਾ, ਇਸ ਸੰਬੰਧੀ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜੋ ਤੱਥਾਂ ਦੇ ਆਧਾਰਿਤ ਜਾਣਕਾਰੀ ਸਾਡੇ ਹੱਥ ਲੱਗੀ ਹੈ। ਦੋਸਤੋ, ਤੁਸੀਂ ਸਾਡੀ ਇਸ ਵੀਡੀਓ ਨਾਲ ਅੰਤ ਤੱਕ ਜ਼ਰੂਰ ਜੁੜੇ ਰਹਿਣਾ। ਅਸੀਂ ਤੁਹਾਡੇ ਨਾਲ ਮੁਕੰਮਲ ਜਿਹੜੀ ਦੋਨਾਂ ਕੇਸਾਂ ਬਾਰੇ ਜਾਣਕਾਰੀ ਹੈ ਉਹ ਸਾਂਝੀ ਕਰਨ ਦਾ ਜਿਹੜਾ ਹੈ ਇੱਕ ਯਤਨ ਕਰਾਂਗੇ, ਉਪਰਾਲਾ ਕਰਾਂਗੇ, ਤਾਂ ਜੋ ਦੂਰ ਦੁਰੇਡੇ ਬੈਠੇ ਸਾਡੇ ਦਰਸ਼ਕ ਨੇ ਜਿਹੜੇ, ਉਹ ਜਿਹੜੀ ਅੱਜ ਦੀ update ਹੈ, ਚਾਹੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਕੇਸ ਨਾਲ ਜੁੜੀ ਹੈ, ਚਾਹੇ ਇੱਕ ਸੰਵੇਦਨਸ਼ੀਲ ਮੁੱਦਾ ਜੋ ਸਮਾਜ ਨਾਲ ਜੁੜਿਆ ਹੋਇਆ ਹੈ, ਜਿਹੜਾ ਕਿ ਸਮਾਜ ਦੇ ਵਿੱਚ ਵਾਪਰ ਰਹੇ ਵੱਡੇ ਵਰਤਾਰੇ ਤੋਂ ਪਰਦਾ ਚੁੱਕਦਾ ਹੈ, ਉਸ ਸੰਬੰਧੀ ਅਸੀਂ ਜਾਣਕਾਰੀ ਸਾਂਝੀ ਕਰਾਂਗੇ ਤੇ ਸਾਡੇ ਦਰਸ਼ਕਾਂ ਨੂੰ ਜਿਹੜੀ ਹੈ ਸਮੁੱਚੀ ਜਾਣਕਾਰੀ ਮਿਲ ਸਕੇ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਸ ਅਧਿਆਪਕ ਵੱਲੋਂ ਕੀਤੀ ਗਈ ਕੋਝੀ ਤੇ ਗੰਦੀ ਹਰਕਤ ਦੀ। ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦਾ ਕੇਸ ਬਾਰੇ ਡਿਟੇਲ ਦੇ ਵਿੱਚ ਗੱਲ ਕਰਾਂਗੇ, ਬਹੁਤ ਅਹਿਮ ਤੱਥ ਤੁਹਾਡੇ ਨਾਲ ਸਾਂਝੇ ਕਰਾਂਗੇ। ਪਹਿਲਾਂ ਗੱਲ ਕਰਦੇ ਹਾਂ ਮਾਸਟਰ ਜੀ ਦੀ। ਦੋਸਤੋ, ਅਸੀਂ ਆਪਣੇ ਬੱਚੇ ਹੋਣ, ਬੱਚੀਆਂ ਹੋਣ, ਉਹਨਾਂ ਨੂੰ ਉਹਨਾਂ ਦਾ ਭਵਿੱਖ ਸੰਵਾਰਨ ਲਈ ਸਕੂਲਾਂ ਦੇ ਵਿੱਚ ਪੜ੍ਹਨ ਵਾਸਤੇ ਭੇਜਦੇ ਹਾਂ। ਜੇਕਰ ਉੱਥੇ ਬੱਚੀਆਂ ਨਾਲ ਇਸ ਤਰ੍ਹਾਂ ਦੀਆਂ ਗਲਤ ਹਰਕਤਾਂ ਹੋਣ, ਅਸ਼ਲੀਲ ਹਰਕਤਾਂ ਹੋਣ, ਗੰਦੀਆਂ ਹਰਕਤਾਂ ਹੋਣ, ਤਾਂ ਤੁਸੀਂ ਸਮਝ ਸਕਦੇ ਹੋ ਸਾਡਾ ਸਮਾਜ ਕਿਸ ਹੱਦ ਤੱਕ ਗਰਕ ਗਿਆ ਕਿ ਇੱਕ ਅਧਿਆਪਕ ਜਿਸ ਨੂੰ ਗੁਰੂ ਦਾ ਦਰਜਾ ਦਿੱਤਾ ਗਿਆ ਹੈ, ਜਿਸ ਨੂੰ ਪਿਤਾ ਤੋਂ ਵੀ ਉੱਪਰ ਮੰਨਿਆ ਜਾਂਦਾ ਜਾਂ ਪਿਤਾ ਦੇ ਸਮਾਨ ਮੰਨਿਆ ਜਾਂਦਾ ਹੈ, ਜਿਸ ਨੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਮਾਰਗਦਰਸ਼ਕ ਬਣ ਕੇ ਅੱਗੇ ਰਾਹ ਦਸੇਰਾ ਬਣਨਾ ਹੈ, ਰਾਹ ਦਿਖਾਉਣਾ ਹੈਗਾ, ਜੋ ਇਸ ਤਰ੍ਹਾਂ ਦੀ ਹੈਵਾਨੀਅਤ ਦੇ ਰਾਹ ਪੈ ਜਾਵੇ ਤੇ ਫਿਰ ਸਿਤਮ ਜ਼ਰੀਫੀ ਇਸ ਸਿਸਟਮ ਦੀ ਕਿ ਉਸ ਦੇ ਖਿਲਾਫ ਕਾਰਵਾਈ ਹੋਣ ਦੇ ਵਿੱਚ ਦੇਰੀ ਪਰ ਦੇਰੀ, ਦੇਰੀ ਤੇ ਦੇਰੀ ਹੋਵੇ, ਤਾਂ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਕਿਹੋ ਜਿਹਾ ਸਾਡਾ ਸਮਾਜ ਹੈ ਇਹ। ਦੋਸਤੋ, ਬੜੀ ਪੱਕੀ ਸੂਚਨਾ ਜਿਹੜੀ ਹੈ ਤੱਥਾਂ ਦੇ ਆਧਾਰ ਤੇ, ਜਿਹਦੀ FIR ਵੀ ਦਰਜ ਹੋਈ ਹੈ, ਇਹ ਬਠਿੰਡਾ ਜ਼ਿਲ੍ਹੇ ਨਾਲ ਸੰਬੰਧਿਤ ਹੈ, ਜਿੱਥੇ ਦੋ ਬੱਚੀਆਂ ਨਾਲ, ਇੱਕ ਨਹੀਂ ਦੋ ਬੱਚੀਆਂ ਨਾਲ ਇੱਕ ਅਧਿਆਪਕ, ਬਿਲਕੁਲ ਬਠਿੰਡਾ ਸ਼ਹਿਰ ਦੇ ਜਮਾਂ ਨਾਲ ਜੁੜਵੇਂ ਸਕੂਲ ਦੇ ਵਿੱਚ ਇੱਕ ਅਧਿਆਪਕ ਅਜਿਹੀਆਂ ਗੰਦੀਆਂ ਹਰਕਤਾਂ ਕਰਦਾ ਹੈ ਕਿ ਉਹ ਬੱਚੀਆਂ ਡਿਪਰੈਸ਼ਨ ਦੇ ਵਿੱਚ ਚਲੀਆਂ ਜਾਂਦੀਆਂ ਨੇ। ਤੁਸੀਂ ਅੰਦਾਜ਼ਾ ਲਾਓ ਕਿ 10 ਤੋਂ 12 ਸਾਲ ਦੀਆਂ ਬੱਚੀਆਂ ਜਿਹੜੀਆਂ ਇਸ ਮਨੋਦਸ਼ਾ ਦਾ ਸ਼ਿਕਾਰ ਹੋ ਜਾਣ, ਇਹਦਾ ਮਤਲਬ 6ਵੀਂ 7ਵੀਂ ਕਲਾਸ ਦੀਆਂ ਬੱਚੀਆਂ ਹੋਣਗੀਆਂ, ਕਿੰਨੀਆਂ ਛੋਟੀਆਂ ਬੱਚੀਆਂ ਨੇ, ਤੁਸੀਂ ਆਪ ਅੰਦਾਜ਼ਾ ਲਾਓ। ਜੇ ਸਾਡੇ ਘਰ ਦੇ ਵਿੱਚ, ਮੇਰੇ ਘਰ ਦੇ ਵਿੱਚ, ਸਾਡੇ ਦਰਸ਼ਕਾਂ ਦੇ ਘਰ ਦੇ ਵਿੱਚ 12-13 ਸਾਲ ਦੀ ਬੱਚੀ ਹੋਊ ਤਾਂ ਕੀ ਉਮਰ ਹੈ ਉਹਦੀ ਵਿਚਾਰੀ ਬੱਚੀ ਦੀ, ਤੇ ਉਸ ਦੇ ਨਾਲ ਜੇ ਕੋਈ ਅਜਿਹੀਆਂ ਹਰਕਤਾਂ ਕਰਦਾ ਤੇ ਇਦੋਂ ਵੱਡਾ ਪਾਪੀ, ਪਾਪਾਂ ਦਾ ਭਾਗੀਦਾਰ ਕੌਣ ਹੋ ਸਕਦਾ ਹੈ ਤੇ ਉਸ ਨੂੰ ਸਖਤ ਤੋਂ ਸਖਤ ਸਜ਼ਾ ਕਿਉਂ ਨਹੀਂ ਦਿੱਤੀ ਜਾ ਸਕਦੀ?
ਸਾਡੀਆਂ ਮਾਨਯੋਗ ਅਦਾਲਤਾਂ, ਚਾਹੇ ਸੁਪਰੀਮ ਕੋਰਟ ਹੋਵੇ ਚਾਹੇ ਲੋਅਰ ਅਦਾਲਤਾਂ ਹੋਣ, ਅਜਿਹੇ ਅਪਰਾਧੀਆਂ ਨਾਲ ਕਦੇ ਰਿਆਇਤ ਨਹੀਂ ਵਰਤਦੀਆਂ, ਬਲਕਿ ਰਾਜ ਸਰਕਾਰਾਂ, ਕੇਂਦਰ ਸਰਕਾਰਾਂ ਤੇ ਅਦਾਲਤਾਂ ਵੱਲੋਂ ਸਖਤ ਹਦਾਇਤਾਂ ਕੀਤੀਆਂ ਜਾਂਦੀਆਂ ਨੇ ਕਿ ਇਸ ਤਰ੍ਹਾਂ ਦੇ ਸੰਗੀਨ ਅਪਰਾਧ ਕਰਨ ਵਾਲੇ ਅਪਰਾਧੀ ਨਾਲ ਕੋਈ ਰਿਆਇਤ ਨਾ ਵਰਤੀ ਜਾਵੇ, ਤੁਰੰਤ ਚੱਕ ਕੇ ਸਲਾਖਾਂ ਪਿੱਛੇ ਦਿੱਤਾ ਜਾਵੇ। ਦੋਸਤੋ, ਅਕਤੂਬਰ ਦੇ ਅੱਧ ਦੇ ਵਿੱਚ ਇਹ ਘਟਨਾ ਵਾਪਰਦੀ ਹੈ। ਅਕਤੂਬਰ ਦੇ ਅੱਧ ਦੇ ਵਿੱਚ ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਮਾਮਲਾ ਪੁਲਿਸ ਸਟੇਸ਼ਨ ਚਲਾ ਜਾਂਦਾ ਹੈ। ਪੁਲਿਸ ਸਟੇਸ਼ਨ ਨਈਆਂ ਵਾਲਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਜਦੋਂ ਪੁਲਿਸ ਸਟੇਸ਼ਨ ਦੇ ਵਿੱਚ ਇਹ ਮਾਮਲਾ ਚਲਾ ਜਾਂਦਾ ਹੈ ਤਾਂ ਉੱਥੇ ਸਮਝੌਤਾ ਹੋ ਜਾਂਦਾ ਹੈ ਸ਼ੁਰੂਆਤੀ ਦੌਰ ਦੇ ਵਿੱਚ। ਦੋਸਤੋ, ਅਜਿਹੇ ਕੇਸਾਂ ਦੇ ਵਿੱਚ ਸਮਝੌਤਾ ਨਹੀਂ ਹੋਣਾ ਚਾਹੀਦਾ। ਜਿੱਥੇ ਅਜਿਹਾ ਐਡਾ ਵੱਡਾ ਪਾਪ ਕੀਤਾ ਹੋਵੇ, ਜਿੱਥੇ ਦੋ ਬੱਚੀਆਂ ਦੇ ਭਵਿੱਖ ਨਾਲ ਖੇਡਿਆ ਹੋਵੇ ਕਿਸੇ ਬੰਦੇ ਨੇ, ਕਿਉਂਕਿ ਜੇਕਰ ਸਮਝੌਤਾ ਹੁੰਦਾ ਹੈ ਤਾਂ ਉਸ ਪਾਪੀ ਨੂੰ, ਉਸ ਗੁਨਹਗਾਰ ਨੂੰ, ਜੇ ਉਹਨੇ ਸਹੀ ਕੀਤਾ ਹੈ, ਇਹ ਵਾਕਈ ਐਡਾ ਵੱਡਾ ਬੱਜਰ ਗੁਨਾਹ ਕੀਤਾ ਹੈ, ਤਾਂ ਉਸ ਨੂੰ ਕਿੰਨੀ ਖੁੱਲ੍ਹ ਮਿਲ ਜਾਂਦੀ ਹੈ, ਕਿੰਨੀ ਸਪੋਰਟ ਮਿਲ ਜਾਂਦੀ ਹੈ, ਕਿੰਨਾ ਹੌਸਲਾ ਮਿਲ ਜਾਂਦਾ ਹੈ। ਫਿਰ ਉਹ ਜਿਸ ਵੀ ਸਕੂਲ ਦੇ ਵਿੱਚ ਜਾਊਗਾ, ਉੱਥੇ ਬੱਚਿਆਂ ਦੇ ਭਵਿੱਖ ਨੂੰ ਖਰਾਬ ਕਰਨ ਦੀ ਉਸੇ ਤਰ੍ਹਾਂ ਦੀ ਜੁਰਤ ਕਰੂਗਾ, ਉਸੇ ਤਰ੍ਹਾਂ ਦੀ ਹਿਕਾਮਤ ਦਿਖਾਊਗਾ ਜਿਸ ਤਰ੍ਹਾਂ ਦਾ ਉਹਨੇ ਪਹਿਲਾਂ ਕੀਤਾ, ਜਿਸ ਤਰ੍ਹਾਂ ਦੇ ਪਹਿਲਾਂ ਉਹਦੇ ਤੇ ਦੋਸ਼ ਲੱਗੇ। ਤਾਂ ਦੋਸਤੋ, ਅਖਬਾਰਾਂ ਦੇ ਵਿੱਚ ਖਬਰਾਂ ਛਪ ਜਾਂਦੀਆਂ ਨੇ ਕਿ ਇਸ ਤਰ੍ਹਾਂ ਦੋ ਬੱਚੀਆਂ ਨਾਲ ਭਾਣਾ ਵਾਪਰਿਆ, ਬੱਚੀਆਂ ਡਿਪਰੈਸ਼ਨ 'ਚ ਚਲੇ ਗਈਆਂ। ਤੁਸੀਂ ਹੋਰ ਅੰਦਾਜ਼ਾ ਲਾਓ, ਬੱਚੀਆਂ ਸਕੂਲ ਜਾਣਾ ਬੰਦ ਕਰ ਦਿੰਦੀਆਂ ਨੇ, ਕਿਉਂਕਿ ਜਿਸ ਸਕੂਲ ਦੇ ਵਿੱਚ ਉਹਨਾਂ ਨੂੰ ਇਹ ਲੱਗੇ ਵੀ ਉੱਥੇ ਹੈਵਾਨ ਬੈਠਾ ਹੈ, ਉੱਥੇ ਮਾਸਟਰ ਜੀ ਨਹੀਂ ਬੈਠਾ, ਉੱਥੇ ਸਾਡਾ ਗੁਰੂ ਨਹੀਂ ਬੈਠਾ, ਉੱਥੇ ਇੱਕ ਹੈਵਾਨ ਬੈਠਾ ਹੈ ਤੇ ਉਹ ਹੈਵਾਨ ਉਹਨਾਂ ਦੇ ਭਵਿੱਖ ਨਾਲ ਖਿਲਵਾੜ ਕਰ ਰਿਹਾ ਹੈ, ਉਹਨਾਂ ਦੀ ਇੱਜ਼ਤ ਨਾਲ ਖੇਡ ਸਕਦਾ ਹੈ, ਤਾਂ ਉਹ ਬੱਚੀਆਂ ਉਸ ਸਕੂਲ ਦੇ ਵਿੱਚ ਕਿਵੇਂ ਜਾਣਗੀਆਂ, ਕਿਵੇਂ ਪੈਰ ਪਾਉਣਗੀਆਂ? ਤਾਂ ਉਹ ਬੱਚੀਆਂ ਨਿਰਾਸ਼ ਹੋ ਕੇ, ਹਤਾਸ਼ ਹੋ ਕੇ ਘਰ ਬੈਠ ਜਾਂਦੀਆਂ ਨੇ। ਸਮਝੌਤਾ ਹੋ ਜਾਂਦਾ ਦੋਸਤੋ। ਉਸ ਤੋਂ ਬਾਅਦ ਇਹ ਮਾਮਲਾ ਜਦੋਂ ਅਖਬਾਰਾਂ ਦੀਆਂ ਸੁਰਖੀਆਂ ਦਾ ਹਿੱਸਾ ਬਣਦਾ ਹੈ ਕਿ ਇਸ ਤਰ੍ਹਾਂ ਮਾਮਲਾ ਠੰਡਾ ਕਰ ਦਿੱਤਾ ਗਿਆ, ਪਰਦਾ ਪਾ ਦਿੱਤਾ ਗਿਆ, ਬਹਿ ਕੇ ਆਪਸਦਾਰੀ ਨਾਲ ਰਾਜੀ ਮੰਦਾ ਕਰਾ ਦਿੱਤਾ ਗਿਆ। ਇਹੋ ਜਿਹੇ ਮਾਮਲਿਆਂ 'ਚ ਕਾਹਦਾ ਰਾਜੀ ਬੰਦਾ, ਕਿਹੜਾ ਬੰਦਾ ਰਾਜੀ ਹੋ ਜਾਊਗਾ? ਬੰਦੇ ਨੂੰ ਕਿਸੇ ਨੂੰ ਰਾਜੀ ਹੋਣਾ ਹੀ ਨਹੀਂ ਚਾਹੀਦਾ। ਅਜਿਹੇ ਬੰਦੇ ਨੂੰ ਤਾਂ ਸਾਰੀ ਉਮਰ ਜੇਲ੍ਹ ਦੇ ਵਿੱਚੋਂ ਬਾਹਰ ਹੀ ਨਹੀਂ ਆਉਣ ਦੇਣਾ ਚਾਹੀਦਾ, ਕਿਉਂਕਿ ਉਹ ਬੰਦਾ ਕਿੱਡਾ ਵੱਡਾ ਅਪਰਾਧ ਕਰ ਸਕਦਾ ਹੈ, ਤੁਸੀਂ ਅੰਦਾਜ਼ਾ ਲਾਓ। ਤਾਂ ਦੋਸਤੋ, ਉਸ ਤੋਂ ਬਾਅਦ ਇਹ ਮਾਮਲਾ ਧਿਆਨ ਦੇ ਵਿੱਚ ਆਉਂਦਾ ਹੈ Punjab ਦੇ ਸਮਾਜਿਕ ਸੁਰੱਖਿਆ, ਬਾਲ ਵਿਕਾਸ ਅਤੇ ਇਸਤਰੀਆਂ ਦੀ ਭਲਾਈ ਮਹਿਕਮੇ ਦੇ ਧਿਆਨ ਦੇ ਵਿੱਚ। ਜਦੋਂ ਉਹਨਾਂ ਦੇ ਧਿਆਨ ਦੇ ਵਿੱਚ ਇਹ ਮਾਮਲਾ ਆਉਂਦਾ ਹੈ ਤਾਂ ਉੱਚ ਪੱਧਰ ਤੇ ਇਹ ਮਾਮਲਾ ਵਿਚਾਰਿਆ ਜਾਂਦਾ ਹੈ, ਵੱਡੀ ਪੱਧਰ ਤੇ ਇਹ ਮਾਮਲਾ ਵਿਚਾਰਿਆ ਜਾਂਦਾ ਹੈ। ਘੰਟੀਆਂ ਖੜਕ ਜਾਂਦੀਆਂ, Chandigarh ਬੈਠੇ ਅਧਿਕਾਰੀਆਂ ਦੇ ਹੋਸ਼ ਉੱਡ ਜਾਂਦੇ ਨੇ। ਉਹਨਾਂ ਨੂੰ ਲੱਗਦਾ ਕਿ ਹੇਠਲੇ ਪੱਧਰ ਤੇ ਇਹ ਕੀ ਹੋ ਰਿਹਾ ਹੈ, ਤਾਂ ਉਹ ਤੁਰੰਤ ਜ਼ਿਲ੍ਹੇ ਦੇ ਵਿੱਚ ਹਦਾਇਤਾਂ ਦਿੰਦੇ ਨੇ ਕਿ ਤੁਰੰਤ ਇਸ ਵਿਅਕਤੀ ਦੇ ਖਿਲਾਫ ਅਪਰਾਧਿਕ ਕਾਰਵਾਈ ਕੀਤੀ ਜਾਵੇ, ਪਰਚਾ ਦਰਜ ਕਰਾਇਆ ਜਾਵੇ। ਜਦੋਂ Chandigarh ਤੋਂ ਇਹ ਘੰਟੀਆਂ ਖੜਕਦੀਆਂ ਨੇ, Chandigarh ਬੈਠੇ ਸੰਵੇਦਨਸ਼ੀਲ ਮਨ ਵਾਲੇ ਅਧਿਕਾਰੀ, ਸੰਵੇਦਨਸ਼ੀਲ ਹਿਰਦੇ ਵਾਲੇ ਅਧਿਕਾਰੀ ਜਦੋਂ ਡੰਡਾ ਚੱਕਦੇ ਨੇ ਤਾਂ ਇਹ ਪਰਚਾ ਦਰਜ ਹੁੰਦਾ ਹੈ। ਪਰਚਾ ਦਰਜ ਹੋਣ ਤੋਂ ਬਾਅਦ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ। ਕਾਰਵਾਈ ਸਭ ਤੋਂ ਵੱਡੀ ਹੁੰਦੀ ਹੈ ਬੰਦੇ ਨੂੰ ਅਰੈਸਟ ਕਰਨਾ, ਪਰ ਉਹਨੂੰ ਅਰੈਸਟ ਨਹੀਂ ਕੀਤਾ ਜਾਂਦਾ। ਉਹ ਬੰਦੇ ਦੀ ਹਿੰਮਤ ਦੇਖੋ, ਉਹ ਐਂਟੀਸਪੇਟਰੀ ਜ਼ਮਾਨਤ ਲੈਣ ਲਈ ਆਪਣੇ ਅਦਾਲਤ ਦੇ ਵਿੱਚ ਚਲਾ ਜਾਂਦਾ ਤੇ ਅਦਾਲਤ ਉਸ ਦੇ ਨੂੰ ਫਿਟਕਾਰ ਪਾਉਂਦੀ ਹੈ ਤੇ ਉਸ ਨੂੰ ਰਾਹਤ ਨਹੀਂ ਦਿੰਦੀ। ਤਾਂ ਇਹ ਮਾਮਲਾ ਦੋਸਤੋ ਅਸੀਂ ਤੁਹਾਡੇ ਧਿਆਨ ਦੇ ਵਿੱਚ ਲਿਆਂਦਾ ਕਿ ਸਕੂਲ ਦੀਆਂ ਬੱਚੀਆਂ ਨਾਲ ਕਿਵੇਂ ਖਿਲਵਾੜ ਕੀਤਾ ਗਿਆ ਤੇ ਪੁਲਿਸ ਨੇ ਕਿਵੇਂ ਗੈਰ ਸੰਜੀਦਗੀ ਨਾਲ ਇਸ ਮਾਮਲੇ ਨੂੰ ਲਿਆ, ਕਿਉਂਕਿ ਦੋ ਬੱਚਿਆਂ ਦੀ ਗੱਲ ਹੈ। ਦੋਸਤੋ, ਵੈਸੇ ਵੀ ਸਾਡੇ ਸਕੂਲ ਦੇ ਵਿੱਚ ਜ਼ਿਆਦਾਤਰ, ਬਹੁਤੇ ਤਾਂ ਨਹੀਂ, ਜ਼ਿਆਦਾਤਰ ਸਕੂਲਾਂ 'ਚ ਤੁਸੀਂ ਦੇਖੋਗੇ ਗਰੀਬਾਂ ਦੇ ਬੱਚੇ ਆਉਂਦੇ ਨੇਗੇ ਤੇ ਗਰੀਬ ਘਰਾਂ ਦੇ ਬੱਚਿਆਂ ਨਾਲ ਫਿਰ ਜੇ ਇਦਾਂ ਹੋਊਗਾ ਤਾਂ ਤੁਸੀਂ ਅੰਦਾਜ਼ਾ ਲਾਓ ਕਿ ਸਾਡਾ ਸਿਸਟਮ ਕਿੱਧਰ ਨੂੰ ਜਾਊਗਾ ਤੇ ਕਿਵੇਂ ਸਿਸਟਮ ਦੇ ਵਿੱਚ ਲੋਕਾਂ ਦਾ ਭਰੋਸਾ ਬਣੂਗਾ। ਇਸ ਲਈ ਅਸੀਂ ਤਾਂ ਇਹੀ ਮੰਗ ਕਰਾਂਗੇ ਕਿ ਇਸ ਕਿਸਮ ਦੀ ਬਿਰਤੀ ਵਾਲੇ, ਇਸ ਕਿਸਮ ਦੇ ਇਨਸਾਨ, ਸ਼ਾਤਰ ਬੰਦਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਅਦਾਲਤਾਂ ਜਿਵੇਂ ਕਿ ਅਕਸਰ ਮੈਰਿਟ ਤੇ ਫੈਸਲਾ ਲੈਂਦੀਆਂ, ਤੱਥਾਂ ਤੇ ਲੈਂਦੀਆਂ, ਸਬੂਤਾਂ ਦੇ ਆਧਾਰ ਤੇ ਲੈਂਦੀਆਂ। ਜੇਕਰ ਇਹ ਘਟਨਾ ਸੱਚੀ ਹੈ, ਸਹੀ ਹੈ, ਤਾਂ ਪੁਲਿਸ ਨੂੰ ਨਿਰਪੱਖਤਾ ਨਾਲ ਤਫਤੀਸ਼ ਕਰਕੇ ਸਹੀ ਚਲਾਨ ਪੇਸ਼ ਅਦਾਲਤ ਦੇ ਵਿੱਚ ਕਰਨਾ ਚਾਹੀਦਾ ਹੈ, ਤਾਂ ਜੋ ਅਦਾਲਤ ਮੈਰਿਟ ਤੇ ਫੈਸਲਾ ਕਰਕੇ ਬੰਦੇ ਨੂੰ ਸਜ਼ਾ ਦੇਵੇ ਜਾਂ ਬਰੀ ਕਰੇ, ਇਹ ਅਦਾਲਤ ਨੇ ਦੇਖਣਾ, ਪਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ। ਕੋਈ ਵੀ ਹੈਵਾਨ ਖੁੱਲ੍ਹਾ ਨਹੀਂ ਛੱਡਿਆ ਜਾਣਾ ਚਾਹੀਦਾ। ਹੁਣ ਦੋਸਤੋ, ਅਗਲਾ ਮੁੱਦਾ ਲੈਂਦੇ ਹਾਂ ਆਪਾਂ ਬਿਕਰਮ ਸਿੰਘ ਮਜੀਠੀਆ ਦੇ ਕੇਸ ਦਾ। ਦੋਸਤੋ, ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਲਗਾਤਾਰ Punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜ਼ਮਾਨਤ ਦੀ ਅਰਜ਼ੀ ਤੇ ਜ਼ਿਰ੍ਹਾ ਹੋ ਰਹੀ ਹੈ, ਉਹਦੇ ਤੇ ਲਗਾਤਾਰ ਬਹਿਸ ਹੋ ਰਹੀ ਹੈ। ਤਾਂ ਹੁਣ ਜਿੱਥੇ ਸਰਕਾਰੀ ਧਿਰ, Punjab Vigilance ਬਿਊਰੋ ਦੇ ਵਕੀਲ, ਇਹ ਜ਼ੋਰ ਲੱਗਿਆ ਹੋਇਆ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਨਹੀਂ ਦਿੱਤੀ ਜਾਣੀ ਚਾਹੀਦੀ, ਤੇ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਵੱਲੋਂ ਇਹ ਦਲੀਲਾਂ ਦਿੱਤੀਆਂ ਜਾ ਰਹੀਆਂ, ਇਹ ਤੱਥ ਦਿੱਤੇ ਜਾ ਰਹੇ ਨੇ ਕਿ ਸਾਡੇ ਮੁਵੱਕਲ ਨੂੰ 25 ਜੂਨ ਤੋਂ Punjab Vigilance ਬਿਊਰੋ ਨੇ ਪਹਿਲਾਂ ਗ੍ਰਿਫਤਾਰ ਕੀਤਾ ਤੇ 6-7 ਜੁਲਾਈ ਤੋਂ ਤਾਂ ਉਹ ਜੇਲ੍ਹ ਦੇ ਵਿੱਚ ਬੈਠੇ ਨੇ। ਹੁਣ ਇੱਕ ਭ੍ਰਿਸ਼ਟਾਚਾਰ ਅਤੇ ਸਰੋਤਾਂ ਤੋਂ ਜ਼ਿਆਦਾ ਆਮਦਨ ਦਾ ਮਾਮਲਾ ਦਰਜ ਕੀਤਾ ਗਿਆ। ਹੁਣ ਇੰਨਾ ਲੰਬਾ ਸਮਾਂ ਹੋ ਗਿਆ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੈਠਿਆਂ, ਤਾਂ ਹੁਣ ਜਦੋਂ Vigilance ਬਿਊਰੋ ਨੇ ਚਲਾਨ ਵੀ ਪੇਸ਼ ਕਰ ਲਿਆ, ਤਫਤੀਸ਼ ਵੀ ਮੁਕੰਮਲ ਹੋ ਗਈ, ਤਾਂ ਉਹਨਾਂ ਦੇ ਮੁਵੱਕਲ ਨੂੰ ਜ਼ਮਾਨਤ ਮਿਲਣੀ ਚਾਹੀਦੀ ਹੈਗੀ। ਹੁਣ ਇੱਕ ਪਾਸੇ Punjab Vigilance ਬਿਊਰੋ ਜ਼ਮਾਨਤ ਦਾ ਵਿਰੋਧ ਕਰਦੀ ਹੈ, ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਕਹਿੰਦੇ ਆ ਜ਼ਮਾਨਤ ਮਿਲਣੀ ਚਾਹੀਦੀ ਹੈ। ਤਾਂ ਦੋਸਤੋ, ਪਿਛਲੀ ਜਿਹੜੀ ਹੈ ਤਰੀਕ ਤੇ ਮਾਨਯੋਗ ਜੱਜ ਨੇ ਸਿੱਧਾ ਪੁੱਛਿਆ ਵੀ ਦੱਸੋ ਵੀ ਤੁਹਾਡੇ ਕੋਲ, ਸਰਕਾਰ ਨੂੰ ਪੁੱਛਿਆ ਵੀ ਕੀ ਅਜਿਹੀ ਠੋਸ ਦਲੀਲ ਹੈ ਜਿਹਦੇ ਆਧਾਰ ਤੇ ਤੁਸੀਂ ਇਹ ਕਹਿੰਦੇ ਹੋ ਕਿ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਨਹੀਂ ਮਿਲਣੀ ਚਾਹੀਦੀ।
ਤਾਂ ਦੋਸਤੋ, ਅੱਜ ਉਸ ਕੇਸ ਦੀ ਹੀਅਰਿੰਗ ਜਿਹੜੀ ਹੈ ਅਦਾਲਤ ਦੇ ਵਿੱਚ ਹੋਣੀ ਸੀ। ਮਾਨਯੋਗ ਅਦਾਲਤ ਦੇ ਵਿੱਚ ਬਾਅਦ ਦੁਪਹਿਰ ਹੀਅਰਿੰਗ ਸ਼ੁਰੂ ਹੋਈ ਤੇ ਘੰਟਾ ਜਾਂ ਘੰਟੇ ਤੋਂ ਵੱਧ ਤਕਰੀਬਨ ਜਿਹੜੀ ਹੈ ਗਰਮਾ ਗਰਮ ਜਿਹੜੀ ਹੈ ਇਸ ਮੁੱਦੇ ਤੇ ਬਹਿਸ ਹੋਈ Punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ। ਤਾਂ ਮਾਨਯੋਗ ਜੱਜ ਦੇ ਸਾਹਮਣੇ ਜੋ ਸਰਕਾਰੀ ਵਕੀਲ ਕਹਿ ਲਈਏ ਜਾਂ Vigilance ਬਿਊਰੋ ਦੇ ਵਕੀਲ ਕਹਿ ਲਈਏ, ਉਹਨੇ ਬਹੁਤ ਵੱਡੇ ਖੁਲਾਸੇ ਕੀਤੇ ਜੋ ਕਿ ਅੱਜ ਤੱਕ ਕਿਸੇ ਵੀ ਪੱਖ ਤੋਂ ਸਾਹਮਣੇ ਨਹੀਂ ਸੀ ਆਏ। ਉਹਨਾਂ ਵੱਡੇ ਖੁਲਾਸਿਆਂ ਦੇ ਵਿੱਚ ਉਹਨਾਂ ਇਹ ਕਿਹਾ ਕਿ ਡੇਢ ਦਰਜਨ ਦੇ ਕਰੀਬ ਅਜਿਹੇ ਵਿਅਕਤੀ ਨੇ ਜਿਨ੍ਹਾਂ ਨੂੰ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਜਾ ਸਕਦਾ ਹੈ। ਭਾਵ ਜੋ ਕੇਸ Punjab Vigilance ਬਿਊਰੋ ਨੇ 25 ਜੂਨ 2025 ਨੂੰ ਸਵੇਰੇ 4:40 ਤੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਦਰਜ ਕੀਤਾ ਸੀ ਭ੍ਰਿਸ਼ਟਾਚਾਰ ਅਤੇ ਸਰੋਤਾਂ ਤੋਂ ਜ਼ਿਆਦਾ ਆਮਦਨ ਦਾ, ਭਾਵ ਉਹਦੇ ਵਿੱਚ ਡੇਢ ਦਰਜਨ ਵਿਅਕਤੀਆਂ ਨੂੰ ਹੋਰ ਨਾਮਜ਼ਦ ਕੀਤਾ ਜਾ ਸਕਦਾ ਹੈ। ਹੁਣ ਸਰਕਾਰ ਦੇ ਇਸ ਵਕੀਲ ਵੱਲੋਂ ਕੀਤੀ ਇਸ ਛੋਟੀ ਜਿਹੀ ਟਿੱਪਣੀ ਜਾਂ ਛੋਟੇ ਜਿਹੇ ਖੁਲਾਸੇ ਨੇ ਬਹੁਤ ਸਾਰੇ ਬੰਦਿਆਂ ਦੀਆਂ ਨੀਂਦਾਂ ਉਡਾ ਕੇ ਰੱਖ ਦਿੱਤੀਆਂ ਨੇ ਕਿ ਅਜਿਹੇ ਕੌਣ ਵਿਅਕਤੀ ਹੋ ਸਕਦੇ ਨੇ ਜਿਨ੍ਹਾਂ ਦੇ ਖਿਲਾਫ Punjab Vigilance ਬਿਊਰੋ ਤਫਤੀਸ਼ ਕਰ ਰਹੀ ਹੈ, ਸਬੂਤ ਇਕੱਠੇ ਕਰ ਰਹੀ ਹੈ ਤੇ ਜਿਨ੍ਹਾਂ ਨੂੰ ਨਾਮਜ਼ਦ ਕੀਤਾ ਜਾ ਸਕਦਾ ਹੈ। ਇਹਦੇ ਨਾਲ ਜਿਹੜੀ ਅਹਿਮ ਗੱਲ ਜਿਹੜੀ ਹੋਰ ਕਹੀ, ਉਹ ਉਹਨਾਂ ਨੇ ਮਿਸਾਲ ਦਿੱਤੀ। ਉਹ ਕਹਿੰਦੇ ਵੀ ਬਿਕਰਮ ਸਿੰਘ ਮਜੀਠੀਆ ਜੀ ਦੇ ਕਰੀਬੀ ਰਿਸ਼ਤੇਦਾਰ ਨੇ ਸਾਲਾ ਸਾਹਿਬ ਗਜਪਤ ਸਿੰਘ ਗਰੇਵਾਲ। ਕਹਿੰਦੇ ਗਜਪਤ ਸਿੰਘ ਗਰੇਵਾਲ ਨੂੰ ਅਸੀਂ 2-3 ਨੋਟਿਸ ਜਾਰੀ ਕੀਤੇ ਵੀ ਭਾਈ ਸਾਹਿਬ ਆ ਕੇ ਤਫਤੀਸ਼ ਦੇ ਵਿੱਚ ਪੇਸ਼ ਹੋਵੋ। ਪਹਿਲਾਂ ਉਹ ਆਨੇ ਬਹਾਨੇ ਪੇਸ਼ ਨਹੀਂ ਹੋਏ, ਫਿਰ ਕਹਿੰਦੇ ਜੀ ਦੀਵਾਲੀ ਤੋਂ ਬਾਅਦ ਪੇਸ਼ ਹੋਵਾਂਗੇ। ਹੁਣ ਤਾਂ ਦੀਵਾਲੀ ਵੀ ਲੰਘ ਗਈ, ਪਰ ਉਹ ਪੇਸ਼ ਨਹੀਂ ਹੋ ਰਹੇ, ਪਰ ਅਸੀਂ ਉਹਨਾਂ ਨੂੰ ਲਗਾਤਾਰ ਬੁਲਾ ਰਹੇ ਹਾਂ। ਇਸੇ ਤਰ੍ਹਾਂ ਉਹਨਾਂ ਨੇ ਕਿਹਾ ਵੀ ਬਿਕਰਮ ਸਿੰਘ ਮਜੀਠੀਆ ਜੀ ਦੇ ਪਤਨੀ ਬੀਬਾ ਗਨੀਵ ਮਜੀਠਾ ਜੀ, ਉਹਨਾਂ ਨੂੰ ਅਸੀਂ ਸੰਮਣ ਜਾਰੀ ਕੀਤਾ, ਉਹ ਪੇਸ਼ ਨਹੀਂ ਹੋਏ। ਉਹ ਆਨਰੇਬਲ Punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਨੋਟਿਸ ਚੈਲੰਜ ਕਰਤਾ ਤੇ ਉਹ ਵੀ ਤਫਤੀਸ਼ ਦੇ ਵਿੱਚ ਪੇਸ਼ ਨਹੀਂ ਹੋਏ। ਇੱਕ ਨਾਂ ਲਿਆ ਉਹਨਾਂ ਨੇ ਪਰਮਜੀਤ ਸਿੰਘ ਛੀਨਾ ਦਾ। ਛੀਨਾ ਵੀ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਦੂਸਰੇ ਭਰਾ ਨੇਗੇ, ਉਹਨਾਂ ਦੇ ਕਰੀਬੀ, ਉਹਨਾਂ ਦੇ ਇਨ-ਲਾਜ਼ ਵਾਲੇ ਪਾਸਿਓਂ ਜਿਹੜੇ ਹੈ ਰਿਸ਼ਤੇਦਾਰ ਨੇ। ਇੱਕ ਤਰ੍ਹਾਂ ਨਾਲ ਬਿਕਰਮ ਸਿੰਘ ਮਜੀਠੀਆ ਅਤੇ ਉਹਨਾਂ ਦੇ ਭਰਾ ਦੇ ਸਹੁਰਿਆਂ ਨਾਲ ਸੰਬੰਧਿਤ ਤਾਂ ਬੰਦਿਆਂ ਦਾ ਨਾਂ ਜਿਹੜਾ Punjab Vigilance ਬਿਊਰੋ ਦੇ ਵਕੀਲ ਵੱਲੋਂ ਅਦਾਲਤ ਦੇ ਵਿੱਚ ਲੈ ਦਿੱਤਾ ਗਿਆ। ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਰੀਬੀ ਰਿਸ਼ਤੇਦਾਰ, ਸਭ ਤੋਂ ਕਰੀਬੀ ਰਿਸ਼ਤੇਦਾਰ ਸਾਲਾ ਸਾਹਿਬ ਹੀ ਹੁੰਦੇ ਨੇਗੇ ਤੇ ਉਹਨਾਂ ਦਾ ਨਾਂ ਜਿਹੜਾ ਹੈ ਉਹ Punjab Vigilance ਬਿਊਰੋ ਦੇ ਵਕੀਲ ਵੱਲੋਂ ਅਦਾਲਤ ਦੇ ਵਿੱਚ ਲਿਆ ਗਿਆ। ਤੇ ਇਹ ਖੁਲਾਸੇ ਜਿਹੜੇ ਕੀਤੇ ਗਏ ਨੇ, ਤਕਰੀਬਨ ਡੇਢ ਦਰਜਨ ਵਿਅਕਤੀਆਂ ਨੂੰ ਉਹਨਾਂ ਨੇ ਨਾਮਜ਼ਦ ਕਰਨ ਦੀ ਗੱਲ ਕਹੀ ਹੈ। ਉਹ ਕਹਿੰਦੇ ਵੀ ਹੁਣ ਤੁਸੀਂ ਅਗਲੀ ਗੱਲ ਵੀ ਅਸੀਂ ਜ਼ਮਾਨਤ ਦਾ ਵਿਰੋਧ ਕਿਉਂ ਕਰਦੇ ਹਾਂ? ਉਹ ਕਹਿੰਦੇ ਵੀ ਇੱਕ ਤਾਂ ਇਹ ਰਿਸ਼ਤੇਦਾਰ ਨੇ ਜਿਹੜੇ ਅਪੀਅਰ ਹੀ ਨਹੀਂ ਹੋ ਰਹੇ, ਕਿਸੇ ਕਾਨੂੰਨ ਦਾ ਖੌਫ ਨਹੀਂ, ਕਿਸੇ ਦਾ ਕੁਛ ਨਹੀਂ, ਜਦੋਂ ਨੋਟਿਸ ਜਾਰੀ ਕਰਦੇ ਆ ਨੋਟਿਸਾਂ ਦੀ ਪਰਵਾਹ ਨਹੀਂ, ਅਪੀਅਰ ਨਹੀਂ ਹੋ ਰਹੇ।
ਜਿਹੜੇ ਦੂਜੇ ਵਿਅਕਤੀ ਨੇ, ਉਹ ਵਿਅਕਤੀ ਨੇ ਕੋਈ ਮੁਲਾਜ਼ਮ ਨੇ, ਕੋਈ ਛੋਟੇ ਪੱਧਰ ਦੇ ਬੰਦੇ ਨੇਗੇ, ਤੇ ਜੇਕਰ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲਦੀ ਹੈ, ਜੇ ਉਹ ਬਾਹਰ ਆ ਜਾਂਦੇ ਨੇ, ਪਬਲਿਕਲੀ ਆ ਜਾਂਦੇ ਨੇ, ਤਾਂ ਉਹਨਾਂ ਦਾ ਕੇਸ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਸਕਦਾ ਹੈ। ਇਹਨਾਂ ਵਿਅਕਤੀਆਂ ਨੂੰ ਇਨਫਲੂਐਂਸ ਕਰ ਸਕਦੇ ਨੇ, ਕੇਸ ਨੂੰ ਵੀ ਇਨਫਲੂਐਂਸ ਕਰ ਸਕਦੇ ਨੇ, ਉਹਦੇ ਤੇ ਪ੍ਰਭਾਵ ਪਾ ਸਕਦੇ ਨੇ। ਵੀ ਆਹ ਇੱਕ ਸੋਲਿਡ ਰੀਜ਼ਨ ਹੈ। ਤਾਂ ਹੁਣ ਇਹਦੇ ਤੇ ਸਟੇਟਸ ਰਿਪੋਰਟ ਜਿਹੜੀ ਮੰਗੀ ਸੀ, ਤਾਂ ਸਰਕਾਰੀ ਵਕੀਲ ਵੱਲੋਂ ਮਾਨਯੋਗ ਜੱਜ ਨੂੰ ਇੱਕ ਸੀਲਡ ਕਵਰ ਦੇ ਵਿੱਚ ਰਿਪੋਰਟ ਦਿੱਤੀ ਗਈ ਜੀ, ਆਹ ਰਿਪੋਰਟ ਤੁਸੀਂ ਸਟੇਟਸ ਰਿਪੋਰਟ ਮੰਗੀ ਸੀ, ਅਸੀਂ ਦੇਤੀ। ਤਾਂ ਉਹ ਕਹਿੰਦੇ ਵੀ ਸੀਲਡ ਕਵਰ 'ਚ ਕਿਉਂ ਦਿੱਤੀ ਹੈ, ਤੁਸੀਂ ਦੂਜੀ ਧਿਰ ਨੂੰ, ਬਿਕਰਮ ਸਿੰਘ ਮਜੀਠੀਆ ਦੇ ਵਕੀਲ ਨੂੰ ਵੀ ਦਿਓ ਇਹ। ਉਹ ਕਹਿੰਦੇ ਜੀ ਵੀ ਇਹ ਸੰਵੇਦਨਸ਼ੀਲ ਹੈ, ਤਫਤੀਸ਼ ਦੇ ਪੱਖ ਤੋਂ ਕਈ ਪਹਿਲੂ ਅਜਿਹੇ ਨੇ ਜਿਹੜੇ ਅਸੀਂ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਨਾਲ ਜਾਂ ਉਹਨਾਂ ਨਾਲ ਸਾਂਝੇ ਨਹੀਂ ਕਰ ਸਕਦੇ, ਕਿਉਂਕਿ ਤਫਤੀਸ਼ ਸੰਬੰਧੀ ਜੋ ਵੱਡੇ ਖੁਲਾਸੇ, ਸਨਸਨੀਖੇਜ ਤੱਥ ਨੇ ਜਿਹੜੇ, ਉਹ ਰਿਵੀਲ ਹੋ ਜਾਣਗੇ, ਉਹ ਸਾਹਮਣੇ ਆ ਜਾਣਗੇ, ਜਿਹਦੇ ਨਾਲ ਸਾਰਾ ਹੀ ਸਾਡਾ ਝੱਗਾ ਚੌੜ ਹੋ ਜਾਊਗਾ। ਤਾਂ ਉਹਨਾਂ ਨੇ ਕਿਹਾ ਵੀ ਫਿਰ ਮੈਂ ਇਹ ਰਿਕਾਰਡ ਤੇ ਨਹੀਂ ਲੈ ਸਕਦਾ, ਇਸ ਲਈ ਤੁਸੀਂ ਜਿਹੜੀ ਚੀਜ਼ ਤੁਹਾਨੂੰ ਇਹ ਲੱਗਦਾ ਹੈ ਵੀ ਜ਼ਿਆਦਾ ਸੰਵੇਦਨਸ਼ੀਲ ਹੈ, ਜਿਹੜੀ ਤੁਸੀਂ ਕਿਸੇ ਨੂੰ ਦੱਸਣੀ ਹੋਈ ਨਹੀਂ, ਤੁਸੀਂ ਗੁਪਤ ਤਰੀਕੇ ਨਾਲ ਕਰਨੀ ਹੈ, ਜੇ ਕਿਸੇ ਬੰਦੇ ਨੂੰ ਚੱਕਣਾ ਹੈ, ਜੇ ਕਿਸੇ ਦੇ ਖਿਲਾਫ ਸਬੂਤ ਨੇ, ਤੁਸੀਂ ਚਲੋ ਉਹਨੂੰ ਫਿਰ ਛੱਡ ਦਿਓ, ਉਹ ਸਾਨੂੰ ਦੱਸੋ ਹੀ ਨਾ। ਪਰ ਇਹ ਨਹੀਂ ਹੋ ਸਕਦਾ ਕਿ ਦੂਜੀ ਧਿਰ ਨੂੰ ਤੁਸੀਂ ਕੁਝ ਦੱਸੋ ਹੀ ਨਾ ਕਿ ਕੀ ਰਹਿੰਦਾ ਹੈਗਾ। ਇਸ ਲਈ ਜਦੋਂ ਕੁਝ ਪਤਾ ਹੋਊਗਾ ਦੋਨਾਂ ਧਿਰਾਂ ਨੂੰ, ਤਾਂ ਹੀ ਉਹਦੇ ਤੇ ਗਰਮਾ ਗਰਮ ਬਹਿਸ ਹੋ ਸਕਦੀ ਹੈ। ਇਸ ਲਈ ਹੁਣ Punjab Vigilance ਬਿਊਰੋ ਵੱਲੋਂ ਅਗਲੀ ਤਰੀਕ ਤੇ ਹੋ ਸਕਦਾ ਇੱਕ ਨਵੀਂ ਸਟੇਟਸ ਰਿਪੋਰਟ ਜਿਹੜੀ ਹੈ ਉਹ ਦਿੱਤੀ ਜਾਵੇ, ਜਿਹਦੇ ਵਿੱਚ ਇਸ ਤਰ੍ਹਾਂ ਦੇ ਤੱਥ ਜਿਹੜੇ ਆ ਇਗਨੋਰ ਕੀਤੇ ਜਾਣ ਜਾਂ ਉਹਨਾਂ ਨੂੰ ਨਾ ਰਿਕਾਰਡ ਤੇ ਲਿਆਂਦਾ ਜਾਵੇ, ਜਿਨ੍ਹਾਂ ਦੇ ਵਿੱਚ ਸੰਵੇਦਨਸ਼ੀਲ ਤਫਤੀਸ਼ੀ ਤੱਥਾਂ ਦੀ ਜਿਹੜੀ ਹੈ ਉਹ ਗੱਲ ਕੀਤੀ ਗਈ ਹੈਗੀ। ਦੋਸਤੋ, ਇਹਦੇ ਨਾਲ ਜੁੜੀ ਹੋਈ ਜਿਹੜੀ ਸਭ ਤੋਂ ਵੱਡੀ ਗੱਲ ਹੈਗੀ ਜਿਹੜੀ ਤੁਹਾਡੇ ਨਾਲ ਕਰਨੀ ਬਣਦੀ ਹੈ, ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜਦੋਂ Punjab Vigilance ਬਿਊਰੋ ਨੇ 25 ਜੂਨ 2025 ਨੂੰ ਭ੍ਰਿਸ਼ਟਾਚਾਰ ਅਤੇ ਸਰੋਤਾਂ ਤੋਂ ਜ਼ਿਆਦਾ ਆਮਦਨ ਦਾ ਕੇਸ ਦਰਜ ਕੀਤਾ ਸੀ, ਤਾਂ ਪਹਿਲੇ ਸੱਟੇ ਜਿਹੜਾ ਦੋਸ਼ ਲਾਏ ਗਏ ਸੀ ਉਹ ਇਹ ਲਾਏ ਸੀ ਕਿ 540 ਕਰੋੜ ਰੁਪਏ ਦਾ ਜਿਹੜਾ ਡਿਸਪਰਪੋਰਸ਼ਨੇਟ ਅਸੈਟਸ ਹੈ ਜਿਹੜਾ ਸਾਹਮਣੇ ਆਇਆ ਹੈ। ਭਾਵ ਜਿਹੜੀ NDPS act ਜਿਹੜਾ ਦਾ ਪਰਚਾ ਜਿਹੜਾ ਇੱਕ 2021 ਦੇ ਵਿੱਚ ਚਰਨਜੀਤ ਸਿੰਘ ਚੰਨੀ ਦੀ ਗਵਰਨਮੈਂਟ ਵੇਲੇ ਹੋਇਆ ਸੀ, ਜਿਸ SIT ਦੀ ਅਗਵਾਈ ਕਈ ਪੁਲਿਸ ਅਫਸਰਾਂ ਨੇ ਕੀਤੀ, ਅੱਧੀ ਦਰਜਨ ਪੁਲਿਸ ਅਫਸਰਾਂ ਨੇ, ਉਸ ਤੋਂ ਬਾਅਦ ਤਾਜ਼ਾ ਜਿਹੜੀ ਹੈ ਅਗਵਾਈ ਕੀਤੀ ਵਰੁਣ ਸ਼ਰਮਾ ਨੇ, ਵੀ ਉਸ ਨੇ ਇਹ ਖੁਲਾਸਾ ਕੀਤਾ ਵੀ 540 ਕਰੋੜ ਰੁਪਏ ਦੇ ਡਿਸਪਰਪੋਰਸ਼ਨੇਟ ਅਸੈਟਸ ਜਿਹੜੇ ਹੈ ਉਹ ਬਣਾਏ ਗਏ ਨੇ। ਤੇ ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ, ਜਿਹੜੀ ਅਹਿਮ ਜਾਣਕਾਰੀ ਸੀ ਵੀ ਇਹਨੂੰ ਮਨੀ ਜਿਹੜੀ ਹੈ ਡਰੱਗ ਮਨੀ ਦਾ ਨਾਮ ਜਿਹੜਾ ਹੈ ਪਹਿਲੇ ਦਿਨ ਪ੍ਰੈਸ ਨੋਟ ਦੇ ਵਿੱਚ Punjab Vigilance ਬਿਊਰੋ ਵੱਲੋਂ ਦਿੱਤਾ ਗਿਆ ਤੇ ਸਰਕਾਰ ਵੱਲੋਂ ਵੀ ਅਜਿਹੇ ਦਾਅਵੇ ਕੀਤੇ ਗਏ। ਤਾਂ ਦੋਸਤੋ, ਉਸ ਤੋਂ ਬਾਅਦ ਜਿਹੜੀ ਸਭ ਤੋਂ ਵੱਡੀ ਗੱਲ ਸੀ, ਉਹ ਕਹਿੰਦੇ ਵੀ ਜਿਹੜੀ ਆਮਦਨ ਵਧੀ ਬਿਕਰਮ ਸਿੰਘ ਮਜੀਠੀਆ ਦੀ, ਜਦੋਂ 2007 ਦੇ ਵਿੱਚ ਉਹ ਪਹਿਲੀ ਵਾਰੀ MLA ਚੁਣੇ ਜਾਂਦੇ ਨੇ ਮਜੀਠਾ ਹਲਕੇ ਤੋਂ, MLA ਬਣਨ ਤੋਂ ਬਾਅਦ ਜਦੋਂ Shiromani Akali Dal ਅਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਵਿੱਚ ਉਹ ਮੰਤਰੀ ਬਣਦੇ ਨੇ, ਤਾਂ ਉਸ ਤੋਂ ਬਾਅਦ ਹੀ ਸਾਰੀ ਆਮਦਨ, ਸਾਰਾ ਮਾਲਾ ਮਾਲ ਉਹਨਾਂ ਦੀਆਂ ਕੰਪਨੀਆਂ ਹੁੰਦੀਆਂ ਨੇਗੀਆਂ। ਅੱਜ ਦੀ ਜਰ੍ਹਾ ਦੇ ਵਿੱਚ ਇਹ ਵੀ ਗੱਲ ਕਹੀ ਵੀ ਇਹ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਵੀ ਇਸ ਪਰਿਵਾਰ ਨੇ ਇੱਕ ਬਰਾਨੀ ਜ਼ਮੀਨ ਖਰੀਦੀ, ਬੰਜਰ ਜ਼ਮੀਨ ਹੈ, ਉਸ ਤੋਂ ਵੀ ਮੋਟੀ ਆਮਦਨ ਹੋ ਰਹੀ ਹੈ।
ਮਤਲਬ ਆਮ ਕਿਸਾਨ, ਅਸੀਂ ਹਟ ਕੇ ਗੱਲ ਕਰੀਏ, ਇਹ ਅਦਾਲਤ 'ਚ ਉਹਨਾਂ ਨੇ ਕਹੀ ਵੀ ਆਮ ਕਿਸਾਨ ਨੂੰ ਹੋ ਸਕਦਾ ਜਿਹੜੀ ਬੰਜਰ ਜ਼ਮੀਨ ਹੈ ਉਹ ਆਮਦਨ ਨਾ ਦਿੰਦੀ ਹੋਵੇ, ਪਰ ਇੱਕ ਰਾਜਨੀਤਿਕ ਬੰਦਾ ਜਾਂ ਕੋਈ ਅਫਸਰ ਹੁੰਦਾ ਜਿਹੜਾ, ਉਹਨੂੰ ਬੰਜਰ ਜ਼ਮੀਨਾਂ ਵੀ ਆਮਦਨ ਦਿੰਦੀਆਂ ਨੇਗੀਆਂ। ਹੁਣ ਦੋਸਤੋ, ਤੁਸੀਂ ਪਿਛਲੇ ਦੌਰ ਦੇ ਵਿੱਚ ਇੱਕ ਚੀਜ਼ ਹੋਰ ਮਹੱਤਵਪੂਰਨ ਦੇਖੀ ਹੋਊ ਕਿ ਰਿਸ਼ਤੇਦਾਰਾਂ ਦੇ ਨਾਂ ਕਿਵੇਂ ਆਉਂਦੇ ਨੇਗੇ। ਇੱਕ ਬੇਲਾ ਕਾਸਾ ਨਾਂ ਦੀ ਕੰਪਨੀ ਜਿਹੜੀ ਹੈ ਕ੍ਰੀਏਟ ਕੀਤੀ ਜਾਂਦੀ ਹੈ। ਜਿਸ ਐਡਰੈਸ ਤੇ ਕ੍ਰੀਏਟ ਕੀਤੀ ਜਾਂਦੀ ਹੈ, ਉਹ ਐਡਰੈਸ ਤੇ ਕੋਈ ਹੋਰ ਰਹਿੰਦਾ ਹੈ, ਬਿਕਰਮ ਸਿੰਘ ਮਜੀਠੀਆ ਦੇ ਪਰਿਵਾਰ ਦਾ ਕੋਈ ਲੈਣ ਦੇਣ ਨਹੀਂ। ਹੁਣ ਸਿਮਰਨਜੀਤ ਸਿੰਘ ਮਾਨ, ਜਿਹੜੇ ਕਿ Shiromani Akali Dal ਅੰਮ੍ਰਿਤਸਰ ਦੇ ਪ੍ਰਧਾਨ ਨੇ, ਉਹਨਾਂ ਦੇ ਜਵਾਈ ਪ੍ਰਭਦੀਪ ਸਿੰਘ, ਜੋ ਕਿ Chandigarh 'ਚ ਹੀ ਰਹਿੰਦੇ ਨੇ, ਉਹਨਾਂ ਦੀ ਇੱਕ ਪ੍ਰਾਪਰਟੀ ਸੀ ਦਿੱਲੀ ਦੇ ਵਿੱਚ। ਉਹ ਪ੍ਰਾਪਰਟੀ ਉਹ ਮਿਤਸੁਬਿਸ਼ੀ ਕੰਪਨੀ ਨੂੰ 5 ਲੱਖ ਰੁਪਏ ਮਹੀਨੇ ਦੇ ਕਿਰਾਏ ਤੇ ਦਿੰਦੇ ਨੇ। ਉਸੇ ਪ੍ਰਾਪਰਟੀ, ਜੋ ਪ੍ਰਾਪਰਟੀ ਪ੍ਰਭਦੀਪ ਸਿੰਘ ਪੱਡੂ ਦੀ ਸੀਗੀ, ਸਿਮਰਨਜੀਤ ਸਿੰਘ ਮਾਨ ਜੀ ਦੇ ਜਵਾਈ ਦੀ, ਉਸੇ ਪ੍ਰਾਪਰਟੀ ਦੀ ਮੇਨਟੇਨੈਂਸ, ਰੱਖ ਰਖਾਵ, ਉਹਦੀ ਕੋਈ ਰਿਪੇਅਰ ਕਰਾਉਣੀ ਹੈ, ਉਹਦੀ ਕੋਈ ਸਫਾਈ ਕਰਾਉਣੀ ਹੈ, ਉੱਥੇ ਕੋਈ ਨੌਕਰ ਰੱਖਣਾ ਹੈ, 8.25 ਲੱਖ ਰੁਪਈਆ ਬਿਕਰਮ ਸਿੰਘ ਮਜੀਠੀਆ ਜੀ ਦੀ ਪਤਨੀ ਤੇ ਜੋ ਕੰਪਨੀ ਰਜਿਸਟਰਡ ਸੀ ਉਹਨੂੰ ਅਦਾ ਕੀਤਾ ਜਾਂਦਾ ਹੈਗਾ। ਤਾਂ ਤੁਸੀਂ ਅੰਦਾਜ਼ਾ ਲਾਓ, ਤਾਂ ਕੰਪਨੀਆਂ ਦਾ ਇੱਕ ਵੱਡਾ ਜਿਹੜਾ ਇੱਕ ਘਾਲਾ ਮਾਲਾ ਸਾਹਮਣੇ ਆਇਆ ਸੀ। ਇਸੇ ਤਰ੍ਹਾਂ ਇੱਕ ਗੱਲ ਇਹ ਸਾਹਮਣੇ ਆਈ ਸੀ ਵੀ ਗਿਲਕੋ ਜਿਹੜੀ ਹੈ, ਬਿਲਡਰ ਨੇ ਜਿਹੜੇ ਰਣਜੀਤ ਸਿੰਘ ਗਿੱਲ, ਜਿਨ੍ਹਾਂ ਦੇ ਬਹੁਤ ਸਾਰੀਆਂ ਇੱਥੇ ਰੀਅਲ ਸਟੇਟ ਦੀਆਂ ਜਿਹੜੀਆਂ ਕਲੋਨੀਆਂ ਕੱਟੀਆਂ ਹੋਈਆਂ ਨੇ ਰਣਜੀਤ ਸਿੰਘ ਗਿੱਲ ਨੇ ਗਿਲਕੋ ਦੇ ਨਾਂ ਤੇ, ਉਹਨਾਂ ਤੋਂ 3 ਕਰੋੜ ਰੁਪਇਆ ਲਿਆ ਉਹਨਾਂ ਨੇ। ਉਹ ਲੋਨ ਸੀ ਕੀ ਸੀ, ਉਹ ਉਵੇਂ ਖੜਾ, ਨਾ ਵਾਪਸ ਹੋਇਆ ਨਾ ਕੁਝ ਦਿਖਾਇਆ। ਹਾਲਾਂਕਿ ਰਣਜੀਤ ਸਿੰਘ ਗਿੱਲ ਨੇ ਕਿਹਾ ਵੀ ਮੈਂ ਤਾਂ ਆਮਦਨ ਕਰ ਰਿਟਰਨ ਦੇ ਵਿੱਚ ਬਕਾਇਦਾ ਦਿਖਾਇਆ ਹੈ ਵੀ ਇਹ ਪੈਸਾ ਬਿਕਰਮ ਸਿੰਘ ਮਜੀਠੀਆ ਦੇ ਪਰਿਵਾਰ ਦੀਆਂ ਕੰਪਨੀਆਂ ਨੂੰ ਦਿੱਤਾ ਹੈ, ਇਸ ਲਈ ਕੋਈ ਹੇਰਾਫੇਰੀ ਨਹੀਂ, ਕੋਈ ਹੈਂਕੀ ਪੈਂਕੀ ਨਹੀਂ, ਮੈਂ ਸਭ ਕੁਝ ਠੀਕ ਕੀਤਾ। ਪਰ Punjab Vigilance ਬਿਊਰੋ ਇਹ ਦਾਅਵਾ ਕਰਦੀ ਹੈ ਕਿ ਰਣਜੀਤ ਸਿੰਘ ਗਿਲਕੋ ਦੀਆਂ ਕੰਪਨੀਆਂ ਨੂੰ ਰਿਲਾਇੰਸ ਤੋਂ 7 ਕਰੋੜ ਰੁਪਇਆ ਆਉਂਦਾ ਹੈਗਾ ਲੋਨ ਦੇ ਰੂਪ 'ਚ, 4 ਕਰੋੜ ਰੁਪਇਆ ਕੈਸ਼ ਕਢਾਇਆ ਜਾਂਦਾ ਉਹਨਾਂ ਦਿਨਾਂ 'ਚ, 3 ਕਰੋੜ ਰੁਪਇਆ ਬਿਕਰਮ ਸਿੰਘ ਮਜੀਠੀਆ ਦੀ ਕੰਪਨੀ ਨੂੰ ਚਲਾ ਜਾਂਦਾ ਹੈ। ਐਸੇ ਤਰ੍ਹਾਂ Chandigarh ਦੇ ਵਿੱਚ ਇੱਕ ਬਹੁਤ ਵੱਡਾ ਅਮੀਰ ਬੰਦਾ ਰਹਿੰਦਾ ਹੈਗਾ 8 ਸੈਕਟਰ ਦੇ ਵਿੱਚ, ਉਹਦਾ ਕਰੋੜਾਂ ਰੁਪਏ ਦਾ ਲੈਣ ਦੇਣ ਜਿਹੜਾ ਹੈ ਉਹ ਬਿਕਰਮ ਸਿੰਘ ਮਜੀਠੀਆ ਨਾਲ ਸਾਹਮਣੇ ਆਉਂਦਾ ਹੈਗਾ। ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਇੱਕ ਬੰਦਾ ਅਜਿਹਾ ਬੁੱਧ ਸਿੰਘ, ਜਿਹੜਾ ਲੱਖਾਂ ਰੁਪਈਆ ਦਾਨ ਕਰ ਰਿਹਾ ਬਿਕਰਮ ਸਿੰਘ ਮਜੀਠੀਆ ਨੂੰ, ਜਿਹੜਾ ਕਿ ਉਹ ਸੰਗਰੂਰ ਦਾ ਹੈ। ਸੰਗਰੂਰ ਜ਼ਿਲ੍ਹਾ ਉਹ ਜ਼ਿਲ੍ਹਾ ਹੈ ਜਿੱਥੇ ਸਭ ਤੋਂ ਜ਼ਿਆਦਾ ਫਾਰਮਰ ਜਿਹੜੇ ਕਿਸਾਨ ਨੇ ਕਰਜ਼ੇ ਦੇ ਵਿੱਚ ਡੁੱਬੇ ਹੋਏ ਨੇ, ਉਹਨਾਂ ਨੇ ਖੁਦਕੁਸ਼ੀਆਂ ਕੀਤੀਆਂ। ਸ਼ਾਇਦ ਜੇ ਉਹਨਾਂ ਨੇ ਕਿਸੇ ਅਜਿਹੇ ਪਰਿਵਾਰ ਨੂੰ ਦਿੱਤਾ ਹੋਵੇ ਲੱਖਾਂ ਰੁਪਈਆ ਤਾਂ ਉਹ ਵੀ ਉਹਨਾਂ ਨੂੰ ਦੱਸ ਦੇਣਾ ਚਾਹੀਦਾ ਅਸੀਂ, ਤਾਂ ਜੋ ਅਸੀਂ ਉਹਨਾਂ ਦੀ ਅਜਿਹੀ ਖਬਰ ਨੂੰ ਵੀ ਨਸ਼ਰ ਕਰ ਸਕੀਏ ਜਿਹੋ ਜਿਹਾ ਉਹਨਾਂ ਨੇ ਇੱਕ ਤਰ੍ਹਾਂ ਨਾਲ ਬਿਕਰਮ ਸਿੰਘ ਮਜੀਠੀਆ ਦੇ ਪਰਿਵਾਰ ਨੂੰ ਲੱਖਾਂ ਰੁਪਈਆ ਦਿੱਤਾ। ਇੱਕ ਬਹੁਤ ਮਹਿੰਗੀ ਗੱਡੀ, ਮਰਸੀਡੀਜ਼ ਜਾਂ ਇਸ ਲੈਵਲ ਦੀ ਕੋਈ ਗੱਡੀ, ਇਸ ਪੱਧਰ ਦੀ ਕੋਈ ਗੱਡੀ, ਉਹ ਵੀ ਖਰੀਦ ਕੇ ਦਿੱਤੀ ਆਪਣੇ ਨਾਂ ਤੇ।
ਅਜਿਹੇ ਬੰਦੇ ਵੀ ਜਿਹੜੇ ਹੈ ਇਸ ਸਮਾਜ ਦੇ ਵਿੱਚ ਹੈਗੇ ਨੇ, ਜਿਹੜੇ ਕਰੋੜਾਂ ਰੁਪਏ ਦੀਆਂ ਜਾਂ ਲੱਖਾਂ ਰੁਪਏ ਦੀਆਂ ਤੁਹਾਨੂੰ ਗੱਡੀਆਂ ਵੀ ਖਰੀਦ ਕੇ ਦਾਨ ਦਿੰਦੇ ਨੇ। ਉਹਦੇ 'ਚ ਤੇਲ ਪਵਾਉਣ ਨੂੰ, ਉਹਦੀ ਸਰਵਿਸ ਕਰਾਉਣ ਨੂੰ 40 40 50 50 ਲੱਖ ਰੁਪਇਆ ਉਹ ਵੀ ਦਾਨ ਕਰ ਦਿੰਦੇ ਨੇ। ਸਾਡੇ Punjab ਦੇ ਵਿੱਚ ਅਜਿਹੇ ਬੰਦੇ ਵੀ ਹੈਗੇ, ਪਰ ਉਹ ਹੋ ਸਕਦਾ ਹੈ ਕਰਜ਼ੇ ਦੇ ਮਾਰੇ ਜਾਂ ਹੋਰ ਕਿਸੇ ਪਰਿਵਾਰ ਨੂੰ ਦੇਣ ਨਾ ਦੇਣ, ਉਹ ਅਲੱਗ ਗੱਲ ਹੈ, ਪਰ ਅਮੀਰ ਬੰਦਿਆਂ ਨੂੰ ਜਿਹੜਾ ਦੇਣ ਵਾਸਤੇ ਬੰਦੇ ਬਹੁਤ ਬੈਠੇ ਨੇ, ਇਸ ਤਰ੍ਹਾਂ ਦੇ ਬੈਠੇ ਨੇ। ਹੁਣ ਇਹ ਤੋਂ ਦੋਸਤੋ ਤੁਹਾਡੇ ਨਾਲ ਗੱਲਾਂ ਇਹ ਜਿਹੜੀਆਂ ਤੱਥ ਤਾਂ ਸਾਂਝੇ ਕੀਤੇ ਵੀ ਇਹਦਾ ਮਤਲਬ ਸਾਰੇ ਕੇਸ ਦੇ ਵਿੱਚ ਜਦੋਂ 40,000 ਪੰਨਿਆਂ ਦਾ ਜਿੱਥੇ ਚਲਾਨ ਪੇਸ਼ ਕੀਤਾ ਗਿਆ ਹੋਵੇ, ਜਿੱਥੇ 272 ਗਵਾਹ ਹੋਣ, ਜਿੱਥੇ ਖਰੀਦੋ ਫਰੋਖਤ ਵੱਡੇ ਪੱਧਰ ਤੇ ਕੀਤੀ ਗਈ ਹੋਵੇ, ਚਾਹੇ ਉਹ ਬੱਸਾਂ ਦੀ ਕੀਤੀ ਗਈ ਹੋਵੇ, ਚਾਹੇ ਜ਼ਮੀਨਾਂ ਦੀ ਕੀਤੀ ਗਈ ਹੋਵੇ, ਚਾਹੇ ਪਲਾਟਾਂ ਦੀ ਕੀਤੀ ਗਈ ਹੋਵੇ, ਤਾਂ ਜਦੋਂ Vigilance ਬਿਊਰੋ ਇਹ ਕਹਿੰਦੇ ਵੀ 1.5 ਦਰਜਨ ਵਿਅਕਤੀਆਂ ਦੇ ਖਿਲਾਫ ਅਸੀਂ ਕਾਰਵਾਈ ਕਰ ਸਕਦੇ ਹਾਂ, ਉਹਨਾਂ ਨੂੰ ਨਾਮਜ਼ਦ ਕੀਤਾ ਜਾ ਸਕਦਾ ਹੈ, ਤਾਂ ਇਹ ਜਾਣਕਾਰੀ ਆਪਣੇ ਆਪ ਦੇ ਵਿੱਚ ਬਹੁਤ ਮਹੱਤਵਪੂਰਨ ਤੇ ਬਹੁਤ ਅਹਿਮ ਬਣ ਜਾਂਦੀ ਹੈ ਕਿ ਅਜਿਹੇ ਕਿਹੜੇ ਵਿਅਕਤੀ ਹੋਣਗੇ ਜਿਨ੍ਹਾਂ ਨੂੰ ਨਾਮਜ਼ਦ ਕੀਤਾ ਜਾ ਸਕਦਾ ਹੈ, ਕਿਉਂਕਿ ਖੁਲਾਸਾ ਤਾਂ ਸਿਰਫ ਕਰੀਬੀ ਬੰਦਿਆਂ ਦਾ ਤੇ ਰਿਸ਼ਤੇਦਾਰਾਂ ਦਾ ਹੀ ਕੀਤਾ ਗਿਆ, ਤੇ ਉਸ ਤੋਂ ਅੱਗੇ ਵੱਧ ਕੇ ਕੀ ਹੋਊ। ਹੁਣ ਦੋਸਤੋ, ਇਹਦੇ ਨਾਲ ਇੱਕ ਜਾਣਕਾਰੀ ਤੁਹਾਡੇ ਨਾਲ ਹੋਰ ਜ਼ਰੂਰ ਸਾਂਝੀ ਕਰਨੀ ਹੈ ਕਿ ਕੰਪਨੀਆਂ ਕਿਹੜੀਆਂ-ਕਿਹੜੀਆਂ ਸੀ ਜੋ Punjab Vigilance ਬਿਊਰੋ ਨੇ ਟਰੇਸ ਕੀਤੀਆਂ, ਜਿਹੜੀਆਂ ਜਿਹੜੀਆਂ ਸਾਹਮਣੇ ਆਈਆਂ। Vigilance ਬਿਊਰੋ ਕਹਿੰਦੀ ਹੈ, ਮੈਂ ਤੁਹਾਨੂੰ ਪੜ੍ਹ ਕੇ ਸੁਣਾਊਂਗਾ ਤਾਂ ਜੋ ਕੋਈ ਨਾਮ ਗਲਤ ਨਾ ਲਿਆ ਜਾਵੇ, ਤੇ ਇਹਨਾਂ ਕੰਪਨੀਆਂ ਦੇ ਫਿਰ ਨਾਲ ਅੱਗੇ ਜੁੜੇ ਰਹੇ ਨੇ। ਕਹਿੰਦੇ ਬਿਕਰਮ ਸਿੰਘ ਮਜੀਠੀਆ ਨੇ ਕਿਵੇਂ ਜਿਹੜਾ ਹੈ corporate web created by Bikram Singh Majithia. ਸਭ ਤੋਂ ਪਹਿਲਾਂ ਸੀਗੀ 1980 ਦੇ ਵਿੱਚ ਬਣਦੀ ਹੈ ਸਰਾਇਆ industries limited, 1980, registered office Delhi and factory Gorakhpur, UP ਦੇ ਵਿੱਚ ਫੈਕਟਰੀ ਹੈ ਸਰਾਇਆ ਇੰਡਸਟਰੀ ਲਿਮਟਿਡ ਦੀ। ਫਿਰ ਅੱਗੇ ਹੈ ਜੀ ਪੈਰੀਗ੍ਰਾਈਨ ਸਰਾਇਆ ਆਰਗੈਨਿਕਸ ਪ੍ਰਾਈਵੇਟ ਲਿਮਟਿਡ, 1998 ਦੇ ਵਿੱਚ ਬਣਦੀ ਹੈ, registered office Patiala and corporate office Delhi ਇਹਦਾ ਹੈਗਾ ਜੀ। ਅੱਗੇ ਹੈ ਸਰਾਇਆ ਰਿਨਿਊਏਬਲ ਐਨਰਜੀ ਪ੍ਰਾਈਵੇਟ ਲਿਮਟਿਡ, 2009 ਚ ਬਣਦੀ ਹੈ, ਜਦੋਂ ਬਿਕਰਮ ਸਿੰਘ ਮਜੀਠੀਆ ਪਾਵਰ ਦੇ ਵਿੱਚ ਆ ਜਾਂਦੇ ਨੇ। ਫਿਰ ਅੱਗੇ ਬਣਦੀ ਹੈ SD beverages private limited, 2007-8 ਚ ਬਣਦੀ ਹੈ, Chandigarh ਦੇ ਵਿੱਚ ਇਹ ਬਣਦੀ ਹੈ ਜੀ। ਓਨਰ ਨੇ ਇਹਦੇ Gajpat Grewal, brother in law, Paramjit Singh Chhina, father in law of brother Gurmehar Singh ਦੇ ਫਾਦਰ ਇਨ ਲਾ ਨੇ ਜਿਹੜੇ ਪਰਮਜੀਤ ਸਿੰਘ ਛੀਨਾ ਦਾ ਅਸੀਂ ਪਹਿਲਾਂ ਜ਼ਿਕਰ ਕੀਤਾ, ਉਹਨਾਂ ਦੇ ਸਹੁਰਾ ਸਾਹਿਬ ਨੇਗੇ। ਫਿਰ ਅੱਗੇ ਆ ਜਾਂਦੀ ਹੈ ਨਵਾਂ ਸ਼ਹਿਰ ਪਾਵਰ ਪ੍ਰਾਈਵੇਟ ਲਿਮਟਿਡ, ਇਹ ਵੀ ਉਹਨਾਂ ਦੀ ਕੰਪਨੀ ਹੈ। ਪਟਿਆਲਾ ਐਕਸਪ੍ਰੈਸ ਟਰਾਂਸਪੋਰਟ ਕੰਪਨੀ ਹੈ। ਬੇਲਾ ਕਾਸਾ ਕੰਸਲਟੈਂਟਸ Chandigarh, ਇਹ ਵੀ ਹੈ, ਓਨਰ ਨੇਗੇ ਮੈਡਮ। ਸਰਾਇਆ ਐਵੀਏਸ਼ਨ ਪ੍ਰਾਈਵੇਟ ਲਿਮਟਿਡ ਤੇ prime air ambulance private limited. ਇਹ ਕੁਝ ਕੰਪਨੀਆਂ ਨੇ ਜਿਹੜੀਆਂ Punjab Vigilance ਬਿਊਰੋ ਵੱਲੋਂ ਖੁਲਾਸਾ ਕੀਤਾ ਗਿਆ ਸੀ ਕਿ ਇਹ ਕੰਪਨੀਆਂ ਬਿਕਰਮ ਸਿੰਘ ਮਜੀਠੀਆ ਦੇ ਪਰਿਵਾਰ ਨਾਲ ਸੰਬੰਧਿਤ ਅਤੇ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਨਾਲ ਸੰਬੰਧਿਤ ਇਹ ਕੰਪਨੀਆਂ ਨੇਗੀਆਂ।
ਦੋਸਤੋ, ਅੱਜ ਅਸੀਂ ਦੋ ਵੱਡੇ ਮੁੱਦਿਆਂ ਤੇ ਅਸੀਂ ਤੁਹਾਡੇ ਰੂਬਰੂ ਹੋਏ ਸੀਗੇ। ਪਹਿਲਾ ਮੁੱਦਾ ਸੀਗਾ ਜਿਹੜਾ ਅਸੀਂ ਤੁਹਾਡੇ ਨਾਲ ਡਿਸਕਸ ਕੀਤਾ, ਉਹ ਬੜਾ ਹੀ ਸੰਵੇਦਨਸ਼ੀਲ ਮੁੱਦਾ ਸੀ ਕਿ ਕਿਵੇਂ ਇੱਕ ਅਧਿਆਪਕ ਕੋਝੀ ਹਰਕਤ ਕਰਦਾ ਹੈ ਤੇ ਦੋ ਬੱਚੀਆਂ ਦਾ ਜਿਹੜਾ ਭਵਿੱਖ ਹੈ ਉਹ ਪੂਰੀ ਤਰ੍ਹਾਂ ਖਤਰੇ ਦੇ ਵਿੱਚ ਪਾ ਦਿੰਦਾ ਤੇ ਉਸ ਦੇ ਖਿਲਾਫ ਹਜੇ ਤੱਕ ਉਸ ਤਰ੍ਹਾਂ ਦੀ ਕਾਰਵਾਈ ਨਹੀਂ ਹੋਈ। FIR ਦਰਜ ਹੋ ਗਈ ਪਰ ਉਹਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਇੱਕ ਅਗਲਾ ਮੁੱਦਾ ਸੀਗਾ Shiromani Akali Dal ਦੇ ਆਗੂ ਬਿਕਰਮ ਸਿੰਘ ਮਜੀਠੀਆ ਦੇ ਕੇਸ ਨਾਲ ਜੁੜਿਆ ਹੋਇਆ ਕਿ Vigilance ਬਿਊਰੋ ਨੇ ਇੱਕ ਖੁਲਾਸਾ ਕੀਤਾ ਹੈ ਕਿ 1.5 ਦਰਜਨ ਦੇ ਕਰੀਬ ਵਿਅਕਤੀਆਂ ਨੂੰ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਜਾ ਸਕਦਾ ਹੈ। ਤਾਂ ਇਹ ਮੰਨ ਲਿਆ ਜਾਵੇ ਕਿ ਜਿਹੜੀ ਇਸ ਕੇਸ ਦੀ ਤਫਤੀਸ਼ ਹੈ ਇਹ ਬਹੁਤ ਅੱਗੇ ਵਧੂਗੀ। ਕਿਹੜੇ-ਕਿਹੜੇ ਵਿਅਕਤੀਆਂ ਤੱਕ ਕਾਨੂੰਨ ਦੇ ਲੰਬੇ ਹੱਥ ਪਹੁੰਚ ਸਕਦੇ ਨੇ, ਇਹਦੇ ਬਾਰੇ ਅਜੇ ਕਹਿਣਾ ਤਾਂ ਵਾਜਬ ਨਹੀਂ ਹੋਊਗਾ, ਪਰ ਇੱਕ ਤਰ੍ਹਾਂ ਨਾਲ ਜੋ ਇਸ਼ਾਰੇ ਮਿਲ ਰਹੇ ਨੇ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੇ ਹੋਏ ਵਿਅਕਤੀਆਂ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਹੋਰ ਵੱਧ ਸਕਦੀਆਂ ਨੇ। ਬਿਕਰਮ ਸਿੰਘ ਮਜੀਠੀਆ ਇਸ ਵੇਲੇ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਦੋਸਤੋ ਬੰਦ ਨੇਗੇ। ਪਿਛਲੇ 6 ਜੁਲਾਈ ਤੋਂ ਉਹ ਜੇਲ੍ਹ ਦੇ ਵਿੱਚ ਭੇਜ ਦਿੱਤੇ ਗਏ ਸੀ ਤੇ ਜੇਲ੍ਹ ਦੇ ਵਿੱਚ ਹੀ ਨੇ। ਜੇਲ੍ਹ ਦੇ ਵਿੱਚੋਂ ਹੀ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਉਹਨਾਂ ਦੀ ਜਿਹੜੀ ਹੈ ਪੇਸ਼ੀ ਹੁੰਦੀ ਹੈ। ਗਵਰਨਰ Punjab ਦੇ ਨੇ ਜਿਹੜੇ ਗੁਲਾਬ ਚੰਦ ਕਟਾਰੀਆ ਜੀ, ਉਹਨਾਂ ਨੇ ਪ੍ਰੋਸੀਕਿਊਸ਼ਨ ਸੈਂਕਸ਼ਨ ਦੇ ਦਿੱਤੀ ਹੈ। ਮੋਹਾਲੀ ਦੀ ਅਦਾਲਤ ਦੇ ਵਿੱਚ ਚਾਰਜ ਫਰੇਮ ਅਜੇ ਹੋਣੇ ਨੇ, ਦੋਸ਼ ਤੈਅ ਹੋਣੇ ਨੇ। ਉਸ ਤੋਂ ਬਾਅਦ ਕੇਸ ਦੀ ਲਗਾਤਾਰ ਹੀਅਰਿੰਗ ਜਿਹੜੀ ਹੈ ਉਹ ਸ਼ੁਰੂ ਹੋਣੀ ਹੈ। ਇਸ ਵੇਲੇ ਬਿਕਰਮ ਸਿੰਘ ਮਜੀਠੀਆ ਲਈ ਸਭ ਤੋਂ ਵੱਡਾ ਚੈਲੰਜ ਹੈ ਇਸ ਕੇਸ ਦੇ ਵਿੱਚ ਭ੍ਰਿਸ਼ਟਾਚਾਰ ਅਤੇ ਸਰੋਤਾਂ ਤੋਂ ਜ਼ਿਆਦਾ ਆਮਦਨ ਦੇ ਮਾਮਲੇ ਦਾ ਜੋ ਕੇਸ ਹੈ, ਇਹਦੇ ਵਿੱਚ ਜ਼ਮਾਨਤ ਕਰਾਉਣਾ, ਜੋ ਕਿ Punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਅਧੀਨ ਹੈ। ਮੋਹਾਲੀ ਦੀ ਅਦਾਲਤ ਵਿੱਚੋਂ ਇਹ ਜ਼ਮਾਨਤ ਜਿਹੜੀ ਹੈ ਰੱਦ ਹੋ ਗਈ ਸੀ। ਉਸ ਤੋਂ ਬਾਅਦ ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ। ਜੇਕਰ ਹਾਈ ਕੋਰਟ ਦੇ ਵਿੱਚੋਂ ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ ਤਾਂ ਉਹ ਬਾਹਰ ਆ ਸਕਦੇ ਨੇ, ਜੇਕਰ Punjab Police ਜਾਂ Vigilance ਬਿਊਰੋ ਹੋਰ ਕਿਸੇ ਕੇਸ ਦੇ ਵਿੱਚ ਨਾਮਜ਼ਦ ਨਹੀਂ ਕਰਦੇ। ਜੇਕਰ ਇੱਥੋਂ ਜ਼ਮਾਨਤ ਨਹੀਂ ਮਿਲਦੀ ਤਾਂ ਉਹਨਾਂ ਨੂੰ ਆਨਰੇਬਲ ਸੁਪਰੀਮ ਕੋਰਟ ਦਾ ਰੁਖ ਕਰਨਾ ਪਊ। ਤਾਂ ਇਹ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਅਜੇ ਬਿਕਰਮ ਸਿੰਘ ਮਜੀਠੀਆ ਨੂੰ ਹੋਰ ਕੁਝ ਦਿਨ ਜੇਲ੍ਹ ਦੇ ਵਿੱਚ ਬਿਤਾਉਣੇ ਪੈ ਸਕਦੇ ਨੇ। ਕਿੰਨਾ ਲੰਬਾ ਸਮਾਂ ਉਹ ਜੇਲ੍ਹ ਦੇ ਵਿੱਚ ਰਹਿੰਦੇ ਨੇ ਜਾਂ ਉਹਨਾਂ ਨੂੰ ਬੇਲ ਹੁੰਦੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸੇ ਹੋਣਗੇ। ਬੜਾ ਇੰਟਰਸਟਿੰਗ ਹੋਏਗਾ ਮਾਹੌਲ। ਅੱਜ ਦੇ ਦਿਨ ਲਈ ਜੋ update ਸੀ, ਜੋ ਤੱਥਾਂ ਦੇ ਆਧਾਰ ਤੇ ਸਾਡੇ ਕੋਲ ਜਾਣਕਾਰੀ ਸੀ ਜਾਂ ਜੋ ਸੂਤਰਾਂ ਤੋਂ ਜਾਣਕਾਰੀ ਮਿਲੀ ਸੀ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ। ਸਾਡਾ ਇਹ ਸਮੁੱਚਾ ਪ੍ਰੋਗਰਾਮ ਸਿਰਫ ਜਾਣਕਾਰੀ ਦੇਣ ਲਈ ਸੀ, ਨਾ ਕਿ ਆਪਦੇ ਕੋਲੋਂ ਕੋਈ ਤੱਥ ਲਾ ਕੇ, ਮਿਰਚ ਮਸਾਲਾ ਲਾ ਕੇ ਮਾਮਲੇ ਨੂੰ ਸਨਸਨੀਖੇਜ ਜਾਂ ਹੋਰ ਤਰ੍ਹਾਂ ਦੀ ਰੰਗਤ ਦੇਣ ਦਾ। ਸਿਰਫ ਜਾਣਕਾਰੀ ਦੇਣ ਤੱਕ ਇਹ ਮਾਮਲਾ ਸੀਮਿਤ ਸੀ। ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ। ਅਗਲੀ ਵਾਰ ਫਿਰ ਨਵੇਂ ਕਿਸੇ ਮੁੱਦੇ ਤੇ ਤੁਹਾਡੇ ਰੂਬਰੂ ਹੋਵਾਂਗੇ। ਸ਼ੁਕਰੀਆ, ਮਿਹਰਬਾਨੀ।